ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ, ਉਹਨਾਂ ਦੇ ਜੋ 57 ਸ਼ਲੋਕ ਹਨ, ਉਹਨਾਂ ਵਿੱਚੋਂ ਸ਼ਲੋਕ ਨੰਬਰ 6 ਤੋਂ ਅੱਗੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਿਛਲੀ ਕਥਾ ਦੌਰਾਨ ਆਪਾਂ ਸ਼ਲੋਕ ਨੰਬਰ 5 ਸਮਝ ਰਹੇ ਸਾਂ, ਜਿਸ ਸ਼ਲੋਕ ਦੇ ਅੰਦਰ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ ਆਪਾਂ ਨੂੰ ਇਹ ਬਚਨ ਸਮਝਾ ਰਹੇ ਸਨ ਕਿ ਇਸ ਸੰਸਾਰ ਦਾ ਜਿੰਨਾ ਵੀ ਧਨ ਪਦਾਰਥ ਹੈ, ਜਿੰਨੀ ਵੀ ਸੰਪਤੀ ਹੈ, ਜਿਸ ਨੂੰ ਆਪਾਂ ਆਪਣੀ ਕਰਕੇ ਮੰਨਦੇ ਹਾਂ ਜਾਂ ਜਾਣਦੇ ਹਾਂ, ਗੁਰੂ ਜੀ ਸਮਝਾਉਂਦੇ ਸਨ ਕਿ ਇਹਦੇ ਵਿੱਚ ਆਪਣਾ ਕੁਝ ਵੀ ਨਹੀਂ। ਔਰ ਉਹਨਾਂ ਨੇ ਇਹ ਗੱਲ ਬੜੇ ਭਰੋਸੇ ਨਾਲ ਆਖੀ ਕਿ ਇਸ ਗੱਲ ਨੂੰ ਸੱਚ ਕਰਕੇ ਜਾਣੋ ਕਿ ਸੱਚੀ ਮੁੱਚੀ ਕੁਛ ਨਹੀਂ, ਇਹ ਕੇਵਲ ਕਹਿਣ ਦੀਆਂ ਗੱਲਾਂ ਨਹੀਂ। ਔਰ ਆਪਾਂ ਵੇਖਦੇ ਹਾਂ, ਜਦੋਂ ਭਾਵੇਂ ਕੋਈ ਰਾਜਾ ਰਾਣਾ ਹੋਵੇ ਤੇ ਭਾਵੇਂ ਕੋਈ ਗਰੀਬ ਹੋਵੇ, ਜਦੋਂ ਇਸ ਦੁਨੀਆ ਨੂੰ ਅਸੀਂ ਛੱਡ ਕੇ ਜਾਂਦੇ ਹਾਂ, ਸਭਨਾਂ ਦੇ ਹੱਥ ਖਾਲੀ ਹੁੰਦੇ ਨੇ, ਕੋਈ ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਂਦਾ। ਗੁਰੂ ਨਾਨਕ ਸਾਹਿਬ ਲਾਹੌਰ ਗਏ ਸਨ, ਉੱਥੇ ਭਾਈ ਦੁਨੀ ਚੰਦ ਨੂੰ ਮਿਲੇ ਸੀ, ਜਿਹਨੇ ਬਹੁਤ ਸਾਰੀ ਮਾਇਆ ਜੋੜੀ ਹੋਈ ਸੀ। ਗੁਰੂ ਸਾਹਿਬ ਨੇ ਉਸ ਨੂੰ ਸਮਝਾਇਆ ਸੀ ਕਿ ਜਿਹੜੀ ਤੂੰ ਮਾਇਆ ਜੋੜ ਕੇ ਇਕੱਠੀ ਕਰਕੇ ਗਾਗਰਾਂ ਭਰ ਕੇ ਜ਼ਮੀਨ ਦੇ ਵਿੱਚ ਦੱਬੀ ਹੋਈ ਏ, ਇਹ ਇੱਥੇ ਹੀ ਪਈ ਰਹਿ ਜਾਏਗੀ ਜਦੋਂ ਤੂੰ ਚਲਾ ਜਾਏਗਾ, ਕਿਸੇ ਦੇ ਕੰਮ ਨਹੀਂ ਆਏਗੀ, ਤੂੰ ਇਸ ਨੂੰ ਨਾਲ ਵੀ ਨਹੀਂ ਲਿਜਾ ਸਕੇਗਾ। ਉਹਨੇ ਕੁਝ ਇਹੋ ਜਿਹੇ ਬਚਨ ਕੀਤੇ ਸਨ ਕਿ ਨਹੀਂ ਗੁਰੂ ਜੀ, ਇਹ ਮੇਰੀ ਏ, ਇਹ ਸਭ ਕੁਝ ਮੇਰਾ ਏ ਤੇ ਮੈਂ ਇਹਨੂੰ ਕਿਵੇਂ ਛੱਡ ਸਕਦਾ, ਮੈਂ ਇਸ ਮਾਇਆ ਨੂੰ ਗਰੀਬਾਂ ਵਿੱਚ ਕਿਵੇਂ ਵੰਡ ਸਕਦਾ। ਗੁਰੂ ਜੀ ਨੇ ਇੱਕ ਸੂਈ ਦਿੱਤੀ ਸੀ ਉਸ ਨੂੰ ਕਿ ਚੰਗਾ, ਇਹ ਮਾਇਆ ਤੂੰ ਆਪਣੇ ਕੋਲ ਰੱਖ, ਜਿੱਥੇ ਤੂੰ ਇੰਨੇ ਅੰਬਾਰ ਮਾਇਆ ਦੇ ਜੋੜੇ ਹੋਏ ਨੇ, ਕੋਲ ਰੱਖੇ ਨੇ, ਉੱਥੇ ਸਾਡੀ ਇੱਕ ਛੋਟੀ ਜਿਹੀ ਸੂਈ ਵੀ ਆਪਣੇ ਕੋਲ ਰੱਖ ਲੈ।
ਤੇ ਜਦੋਂ ਇਸ ਸੰਸਾਰ ਨੂੰ ਛੱਡ ਕੇ ਜਾਏਗਾ, ਇਹ ਸਾਡੀ ਸੂਈ ਨਾਲ ਲੈ ਜਾਈਂ, ਉੱਥੇ ਦਰਗਾਹ ਵਿੱਚ ਅਸੀਂ ਤੇਰੇ ਤੋਂ ਲੈ ਲਵਾਂਗੇ। ਉਹਨੇ ਸੂਈ ਫੜੀ, ਘਰ ਲੈ ਗਿਆ। ਘਰ ਵਾਲੀ ਸਿਆਣੀ ਸੀ, ਆਖਣ ਲੱਗੀ, ਭਲਿਆ, ਇਹ ਸੂਈ ਤੇਰੇ ਨਾਲ ਤੂੰ ਇਹ ਕਿਵੇਂ ਲੈ ਕੇ ਜਾਏਗਾ? ਇੱਥੋਂ ਤੇ ਕੁਛ ਵੀ ਨਾਲ ਨਹੀਂ ਜਾਣਾ, ਈਵਨ ਤੇਰਾ ਸਰੀਰ ਵੀ ਨਾਲ ਨਹੀਂ ਜਾਣਾ। ਉਹਨੂੰ ਸਮਝ ਆ ਗਈ। ਸੂਈ ਵਾਪਸ ਲੈ ਕੇ ਗੁਰੂ ਸਾਹਿਬ ਕੋਲ ਪਹੁੰਚ ਗਿਆ ਕਿ ਮਹਾਰਾਜ, ਇਹ ਆਪਣੀ ਅਮਾਨਤ ਹੁਣੇ ਹੀ ਲੈ ਲਵੋ, ਕਿਉਂਕਿ ਇੱਥੋਂ ਨਾਲ ਕੁਛ ਵੀ ਨਹੀਂ ਜਾ ਸਕਦਾ। ਗੁਰੂ ਜੀ ਨੇ ਫਿਰ ਉਹਨੂੰ ਬਚਨ ਆਖੇ ਕਿ ਜੇ ਇੰਨੀ ਕੁ ਸੂਈ ਨਹੀਂ ਲਿਜਾ ਸਕਦਾ ਤੇ ਇੰਨੀ ਵੱਡੀ ਮਾਇਆ ਭਰੀਆਂ ਹੋਈਆਂ ਪੇਟੀਆਂ ਤੇ ਗਾਗਰਾਂ ਇਹ ਕਿਵੇਂ ਲਿਜਾਏਗਾ? ਉਹਦੀ ਗੱਲ ਸਮਝ ਵਿੱਚ ਆ ਗਈ ਤੇ ਫਿਰ ਉਸ ਤੋਂ ਅਗਲਾ ਜੀਵਨ ਉਹਨੇ ਬੜੀ ਸਾਦਗੀ ਵਿੱਚ ਗੁਜ਼ਾਰਿਆ ਤੇ ਉਹ ਜਿੰਨਾ ਅੰਬਾਰ ਜੋੜਿਆ ਹੋਇਆ ਸੀ ਮਾਇਆ ਦਾ, ਉਹ ਸਭ ਉਹਨੇ ਫਿਰ ਲੋੜਵੰਦਾਂ ਦੀ ਸਹਾਇਤਾ ਲਈ ਵਰਤਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹੋ ਹੀ ਬਚਨ ਆਪਾਂ ਨੂੰ ਸਮਝਾਉਂਦੇ ਨੇ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਣ। ਇਹ ਗੱਲ ਸੱਚੀ ਕਰਕੇ ਜਾਣ ਲੈ, ਮੰਨ ਲੈ ਕਿ ਇਹ ਸਭ ਕਾਸੇ ਵਿੱਚ ਕੋਈ ਵੀ ਤੇਰਾ ਸੰਗੀ ਨਹੀਂ ਬਣਨ ਵਾਲਾ। ਸ਼ਲੋਕ ਨੰਬਰ 6, ਉਸ ਵਿੱਚ ਸਤਿਗੁਰੂ ਆਖਦੇ ਨੇ, ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ। ਪਤਿਤ ਦਾ ਮਤਲਬ ਹੁੰਦਾ ਹੈ ਜੀ ਪਾਪ ਕਮਾਉਣ ਵਾਲਾ ਬੰਦਾ, ਜਿਹਨੇ ਆਪਣੇ ਅੰਦਰ ਦੀ ਪਵਿੱਤਰਤਾ ਨੂੰ ਗਵਾ ਲਿਆ ਹੋਵੇ, ਜਿਹਨੇ ਆਪਣੀ ਨੈਤਿਕਤਾ ਨੂੰ ਗਵਾ ਲਿਆ ਹੋਵੇ, ਉਸ ਨੂੰ ਪਤਿਤ ਆਖਦੇ ਨੇ। ਉਂਝ ਸਿੱਖ ਸਮਾਜ ਦੇ ਅੰਦਰ ਸਿੱਖ ਰਹਿਤ ਮਰਿਆਦਾ ਵਿੱਚ ਚਾਰ ਬਚਨ ਲਿਖੇ ਨੇ, ਜਿਨ੍ਹਾਂ ਚਾਰਾਂ ਵਿੱਚੋਂ ਕੋਈ ਇੱਕ ਵੀ ਕਰ ਲਈਏ ਤੇ ਅਸੀਂ ਪਤਿਤ ਹੋ ਜਾਂਦੇ ਹਾਂ, ਪਾਪੀ ਬਣ ਜਾਂਦੇ ਹਾਂ। ਉਹ ਚਾਰ ਚੀਜ਼ਾਂ ਇਹ ਨੇ। ਨੰਬਰ 1, ਕੇਸ ਕੱਟਣੇ। ਕੇਸ ਯਾਨੀ ਕੱਟਣੇ ਤੁਸੀਂ ਸਮਝਦੇ ਹੀ ਹੋ। ਦੂਜੇ ਨੰਬਰ ਤੇ ਤਮਾਕੂ ਵਰਤਣਾ। ਤੀਜੇ ਨੰਬਰ ਤੇ ਪਰਾਈ ਔਰਤ ਜਾਂ ਪਰਾਏ ਮਰਦ ਦਾ ਸੰਗ ਕਰਨਾ। ਚੌਥੇ ਨੰਬਰ ਤੇ ਮੁਸਲਮਾਨੀ ਤਰੀਕੇ ਨਾਲ ਬਣਾਇਆ ਹੋਇਆ ਮਾਸ, ਜਿਸ ਨੂੰ ਪੁੱਠਾ ਮਾਸ ਆਖਦੇ ਨੇ, ਉਹ ਖਾਣਾ। ਇਹਨਾਂ ਚਾਰਾਂ ਕੁਰਹਿਤਾਂ ਵਿੱਚੋਂ ਕੋਈ ਇੱਕ ਵੀ ਕੁਰਹਿਤ ਹੋ ਜਾਏ ਤੇ ਸਿੱਖ ਸਿੱਖ ਨਹੀਂ ਰਹਿੰਦਾ, ਸਿੱਖ ਪਤਿਤ ਹੋ ਜਾਂਦਾ, ਯਾਨੀ ਉਹ ਪਾਪੀ ਹੋ ਜਾਂਦਾ ਹੈ।
ਤੇ ਮਰਿਆਦਾ ਵਿੱਚ ਇਹ ਵੀ ਲਿਖਿਆ ਕਿ ਜਿਹੜਾ ਪਤਿਤ ਸਿੱਖ ਹੁੰਦਾ ਹੈ, ਉਸ ਦੀ ਅਰਦਾਸ ਅਕਾਲ ਤਖਤ ਸਾਹਿਬ ਤੇ ਨਹੀਂ ਹੋ ਸਕਦੀ। ਕੋਈ ਦੁਨੀਆ ਦਾ ਬੰਦਾ ਆਵੇ ਜਿਹੜਾ ਸਿੱਖ ਨਹੀਂ, ਲੇਕਿਨ ਉਹ ਬੇਸ਼ੱਕ ਪਤਿਤ ਹੋਵੇ, ਉਹਦੀ ਅਰਦਾਸ ਹੋ ਸਕਦੀ ਹੈ। ਪਰ ਸਿੱਖ ਹੋ ਕੇ ਕੋਈ ਪਤਿਤ ਹੋ ਗਿਆ ਹੈ, ਉਹਦੀ ਅਰਦਾਸ ਉੱਥੇ ਨਹੀਂ ਹੁੰਦੀ। ਸੋ ਇਹ ਗੱਲ ਬੜੀ ਹੀ ਧਿਆਨ ਮੰਗਦੀ ਹੈ ਕਿ ਅਸੀਂ ਪਤਿਤ ਨਹੀਂ ਹੋਣਾ, ਪਾਪੀ ਨਹੀਂ ਬਣਨਾ। ਇੱਕ ਨਾ ਬੁੱਲ੍ਹੇ ਸ਼ਾਹ ਦੀਆਂ ਦੋ ਕੁ ਲਾਈਨਾਂ ਕਿਸੇ ਨੇ ਬਹੁਤ ਸੋਹਣੀਆਂ ਆਖੀਆਂ ਨੇ। ਜਦੋਂ ਮਨੁੱਖ ਆਪਣੀ ਜ਼ਿੰਦਗੀ ਦੇ ਅੰਦਰ ਮਾੜੇ ਕਰਮ ਕਰਦਾ ਹੈ ਤੇ ਉਹ ਮਾੜੇ ਕਰਮ ਕਰਦਾ ਕਰਦਾ ਉਹਦਾ ਸੁਭਾਅ ਮਾੜਾ ਬਣ ਜਾਂਦਾ ਹੈ, ਉਹਦੀਆਂ ਆਦਤਾਂ ਮਾੜੀਆਂ ਬਣ ਜਾਂਦੀਆਂ ਨੇ, ਫਿਰ ਉਹਦੇ ਸੰਸਕਾਰ ਮਾੜੇ ਬਣ ਜਾਂਦੇ ਨੇ। ਤੇ ਜਦੋਂ ਬੰਦਾ ਇੱਥੋਂ ਤੱਕ ਡਿੱਗ ਜਾਂਦਾ ਹੈ, ਪਤਿਤ ਹੋ ਜਾਂਦਾ ਹੈ, ਤੇ ਫਿਰ ਉਹਦੇ ਜੀਵਨ ਰੂਪੀ ਚਾਦਰ ਤੇ ਲੱਗੇ ਹੋਏ ਦਾਗ ਛੇਤੀ ਨਾਲ ਨਹੀਂ ਉਤਰਦੇ, ਲੰਮਾ ਸਮਾਂ ਲੱਗਦਾ ਹੈ। ਉਹਨਾਂ ਨੇ ਲਿਖਿਆ, ਚਾਦਰ ਮੈਲੀ ਸਾਬਣ ਥੋੜਾ, ਬੈਠ ਕਿਨਾਰੇ ਧੋਵਾਂਗਾ, ਪਾਪਾਂ ਵਾਲੇ ਦਾਗ ਨਹੀਂ ਲੱਥਣੇ, ਧੋਵਾਂਗਾ ਨਾਲੇ ਰੋਵਾਂਗਾ। ਇਹਦਾ ਮਤਲਬ ਇਹ ਹੈ ਕਿ ਜ਼ਿੰਦਗੀ ਤੇ ਅਸੀਂ ਹੱਸਦਿਆਂ ਖੇਡਦਿਆਂ ਬੇਸ਼ੱਕ ਬਿਤਾ ਲਈਏ, ਲੇਕਿਨ ਅਖੀਰ ਪੱਲੇ ਪਛਤਾਵਾ ਹੀ ਰਹਿ ਜਾਂਦਾ ਵੀ ਇਹ ਮੈਂ ਜ਼ਿੰਦਗੀ 'ਚ ਕੀ ਕੀਤਾ। ਅਸੀਂ ਲੋਕਾਂ ਤੋਂ ਛੁਪਾ ਸਕਦੇ ਹਾਂ, ਰੱਬ ਤੋਂ ਛੁਪਾ ਸਕਦੇ ਹਾਂ, ਲੋਕਾਂ ਤੋਂ ਛੁਪਾ ਸਕਦੇ ਹਾਂ, ਰੱਬ ਤੋਂ ਨਹੀਂ ਛੁਪਾ ਸਕਦੇ, ਆਪਣੇ ਆਪੇ ਤੋਂ ਨਹੀਂ ਛੁਪਾ ਸਕਦੇ। ਕਿਸੇ ਨੂੰ ਬੇਸ਼ੱਕ ਨਾ ਪਤਾ ਹੋਵੇ ਅਸੀਂ ਕਿਹੜੇ ਪਾਪ ਕਮਾਏ ਨੇ ਜ਼ਿੰਦਗੀ ਵਿੱਚ, ਲੇਕਿਨ ਰੱਬ ਨੂੰ ਪਤਾ ਹੈ ਜਾਂ ਆਪਣੇ ਆਪੇ ਨੂੰ ਪਤਾ ਹੈ। ਜਦੋਂ ਅਖੀਰਲਾ ਵਕਤ ਆਉਂਦਾ ਹੈ ਤੇ ਫਿਰ ਕੇਵਲ ਪਛਤਾਵਾ ਅਸੀਂ ਕਰਨੇ ਆਪਣੇ ਕੀਤੇ ਹੋਏ ਕਰਮਾਂ ਨੂੰ ਯਾਦ ਕਰ ਕਰਕੇ। ਪਰ ਗੁਰੂ ਜੀ ਨੇ ਸਾਨੂੰ ਬੜੀ ਢਾਰਸ ਬੰਧਾਈ ਏ। ਉਹ ਕਹਿੰਦੇ ਨੇ ਤਾਂ ਕੀ ਹੋਇਆ ਜੇ ਅਸੀਂ ਜਾਣੇ ਅਣਜਾਣੇ ਕੁਝ ਗਲਤੀਆਂ ਕਰ ਲਈਆਂ ਨੇ ਜ਼ਿੰਦਗੀ ਵਿੱਚ, ਪਰ ਉਹਨਾਂ ਨੂੰ ਹੁਣ ਵੀ ਸੁਧਾਰਿਆ ਜਾ ਸਕਦਾ ਹੈ।
ਗੁਰੂ ਮਹਾਰਾਜ ਦੇ ਪਵਿੱਤਰ ਬਚਨ ਨੇ, ਜਿਸ ਪਾਪੀ ਕੋ ਮਿਲੈ ਨਾ ਢੋਈ, ਸ਼ਰਨ ਆਵੈ ਤਾਂ ਨਿਰਮਲ ਹੋਈ। ਜਿਸ ਪਾਪੀ ਨੂੰ, ਜਿਸ ਪਤਿਤ ਵਿਅਕਤੀ ਨੂੰ ਕਿਤੇ ਦੁਨੀਆ ਵਿੱਚ ਸਥਾਨ ਨਾ ਮਿਲੇ, ਕੋਈ ਆਪਣੇ ਕੋਲ ਬੈਠਣ ਨਾ ਦੇਵੇ, ਉਹ ਵੀ ਜੇ ਪਰਮੇਸ਼ਵਰ ਦੀ, ਗੁਰੂ ਦੀ ਸ਼ਰਨ ਵਿੱਚ ਆ ਜਾਏ ਤੇ ਉਹਦੇ ਵੀ ਕਰਮ ਨਿਰਮਲ ਹੋ ਜਾਂਦੇ ਨੇ। ਸੋ ਆਪਾਂ ਸਤਿਗੁਰੂ ਜੀ ਦੇ ਇਹਨਾਂ ਬਚਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਜਗ੍ਹਾ ਦਈਏ ਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਾਪੀਆਂ ਦਾ ਭਲਾ ਕਰਨ ਵਾਲਾ ਏ। ਸਾਡੇ ਨਾਲ ਕਿਸੇ ਨੇ ਕੁਝ ਮਾੜਾ ਕੀਤਾ ਹੋਵੇ ਤੇ ਸਾਰੀ ਜ਼ਿੰਦਗੀ ਉਹਨੂੰ ਨਹੀਂ ਭੁਲਾਉਂਦੇ। ਵੈਸੇ ਭੁਲਾ ਦੇਣਾ ਚਾਹੀਦਾ ਹੈ। ਕਿਸੇ ਨੂੰ ਮਾਫ ਕਰ ਦੇਣਾ ਤੇ ਕਿਸੇ ਔਗਣ ਨੂੰ ਭੁਲਾ ਦੇਣਾ, ਇਹ ਦੋ ਚੀਜ਼ਾਂ, ਇਹ ਦੋ ਗੁਣ ਬੜੇ ਹੀ ਚੰਗੇ ਨੇ, ਸਾਨੂੰ ਜ਼ਿੰਦਗੀ 'ਚ ਅਪਣਾਉਣੇ ਚਾਹੀਦੇ ਨੇ। ਪਰਮੇਸ਼ਵਰ ਪਤਿਤ ਉਧਾਰਨ ਵਾਲਾ ਹੈ, ਉਹ ਪਾਪੀਆਂ ਨੂੰ ਭਲੇ ਮਨੁੱਖ ਬਣਾਉਣ ਵਾਲਾ ਏ। ਫਿਰ ਭੈ ਹਰਨ, ਜਨਮ ਤੇ ਮਰਨ ਦਾ, ਯਾਨੀ ਸਭ ਤੋਂ ਵਧੇਰੇ ਡਰ ਇਨਸਾਨ ਨੂੰ ਮੌਤ ਦਾ ਹੀ ਹੁੰਦਾ ਹੈ। ਉਸ ਡਰ ਨੂੰ ਵੀ ਪਰਮਾਤਮਾ ਦੂਰ ਕਰਨ ਵਾਲਾ ਏ। ਹਰ ਅਨਾਥ ਕੇ ਨਾਥ, ਉਹ ਪਰਮੇਸ਼ਵਰ ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ, ਉਹਨਾਂ ਨੂੰ ਸਹਾਰਾ ਦੇਣ ਵਾਲਾ ਉਹਨਾਂ ਦਾ ਮਾਲਕ ਹੁੰਦਾ ਹੈ। ਫਿਰ ਸਾਨੂੰ ਉਸ ਪਰਮੇਸ਼ਵਰ ਦੀ ਸ਼ਰਨ ਵਿੱਚ ਆਉਣਾ ਚਾਹੀਦਾ ਹੈ, ਉਹਦੇ ਅੱਗੇ ਆ ਕੇ ਅਰਦਾਸ ਕਰਨੀ ਚਾਹੀਦੀ ਏ ਤੇ ਫਿਰ ਆਪਣੇ ਜੀਵਨ ਨੂੰ ਸੁਚੱਜਾ ਜੀਵਨ ਬਣਾਉਣਾ ਚਾਹੀਦਾ ਹੈ, ਤਾਂ ਕਿ ਜੋ ਅਸੀਂ ਪਿੱਛੇ ਕੀਤਾ ਉਸ ਨੂੰ ਸੁਧਾਰ ਸਕੀਏ ਤੇ ਸਾਡੀ ਇਹ ਜੀਵਨ ਰੂਪੀ ਚਾਦਰ ਨਿਰਮਲ ਹੋ ਸਕੇ। ਗੁਰੂ ਮਹਾਰਾਜ ਅੱਗੇ ਆਖਦੇ ਨੇ, ਕਹੋ ਨਾਨਕ ਤਿਹ ਜਾਣੀਐ ਸਦਾ ਬਸਤ ਤੁਮ ਸਾਥ। ਸਤਿਗੁਰੂ ਫਰਮਾਉਂਦੇ ਨੇ ਕਿ ਜਿਹੜਾ ਪਰਮੇਸ਼ਵਰ ਸਦਾ ਹੀ ਸਾਡੇ ਨਾਲ ਵਸਦਾ ਹੈ, ਉਸ ਨੂੰ ਜਾਣਨਾ ਪਹਿਚਾਨਣਾ ਚਾਹੀਦਾ ਹੈ। ਜਿਹੜਾ ਵਿਅਕਤੀ ਇਹ ਗੱਲ ਸਮਝ ਲਵੇ ਕਿ ਪਰਮਾਤਮਾ ਜਾਂ ਗੁਰੂ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਉਹ ਕਦੀ ਮਾੜੇ ਕਰਮ ਨਹੀਂ ਕਰ ਸਕਦਾ। ਇਹ ਪੱਕੀ ਗੱਲ ਹੈ। ਜੇ ਸਮਝ ਆ ਜਾਏ ਕਿ ਮੈਂ ਜਿਹੜਾ ਵੀ ਕਰਮ ਕਰਨ ਲੱਗਾ ਕੋਈ ਮੈਨੂੰ ਵੇਖ ਰਿਹਾ ਹੈ, ਭਾਵੇਂ ਉਹ ਰਾਤ ਦੇ ਹਨੇਰੇ ਵਿੱਚ ਮੈਂ ਕਰਾਂ ਤੇ ਭਾਵੇਂ ਕਿਸੇ ਪਹਾੜ ਦੀ ਗੁਫਾ ਵਿੱਚ ਵੜ ਕੇ ਡੂੰਘਾ ਥੱਲੇ ਜਾ ਕੇ ਕਰਾਂ, ਲੋਕ ਨਹੀਂ ਵੇਖਦੇ ਹੋਣਗੇ, ਪਰ ਮੈਨੂੰ ਮੇਰਾ ਮਾਲਕ ਪਰਮਾਤਮਾ ਹਰ ਹਨੇਰੇ ਵਿੱਚ ਤੇ ਹਰ ਗੁਫਾ ਦੇ ਕੋਨੇ ਵਿੱਚ ਮੈਨੂੰ ਵੇਖਦਾ ਹੈ।
ਤੇ ਫਿਰ ਅਸੀਂ ਮਾੜੇ ਕਰਮਾਂ ਤੋਂ ਬਚ ਜਾਂਦੇ ਹਾਂ। ਫਿਰ ਅਸੀਂ ਹਮੇਸ਼ਾ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮਾਲਕ ਨਾਲ ਵੇਖ ਰਿਹਾ ਹੈ। ਸੋ ਇਹ ਗੱਲ ਸਾਨੂੰ ਸਤਿਗੁਰੂ ਸਮਝਾਉਂਦੇ ਨੇ, ਕਹੋ ਨਾਨਕ ਤੇਹ ਜਾਣੀਐ, ਕਿਹਨੂੰ ਜਾਣੀਏ, ਸਦਾ ਬਸਤ ਤੁਮ ਸਾਥ। ਇਹ ਗੱਲ ਸਮਝ ਲਈਏ, ਉਸ ਪਰਮੇਸ਼ਵਰ ਨੂੰ ਆਪਣੀ ਜ਼ਿੰਦਗੀ ਵਿੱਚ ਮਹਿਸੂਸ ਕਰੀਏ ਜਿਹੜਾ ਸਦਾ ਹੀ ਸਾਡੇ ਨਾਲ ਵਸਦਾ ਹੈ। ਗੁਰੂ ਸਾਹਿਬ ਨੇ ਦੋ ਉਦਾਹਰਨਾਂ ਲਈਆਂ ਨੇ ਗੁਰਬਾਣੀ ਵਿੱਚ। ਨਿਕਟ ਵਸਤ ਕੋ ਜਾਣੈ ਦੂਰੇ, ਪਾਪੀ ਪਾਪ ਕਮਾਹੀ। ਮਨੁੱਖ ਪਾਪ ਕਦੋਂ ਕਰਦਾ ਹੈ? ਜਦੋਂ ਉਹ ਸਮਝਦਾ ਹੈ ਕਿ ਮੈਨੂੰ ਕੋਈ ਨਹੀਂ ਵੇਖ ਰਿਹਾ, ਮੈਂ ਪਰਦੇ ਵਿੱਚ ਕਰਨਾ ਪਿਆ। ਨਿਕਟ ਵਸਤ ਕੋ ਜਾਣੈ ਦੂਰੇ, ਜਿਹੜਾ ਪਰਮਾਤਮਾ ਗੁਰਬਾਣੀ ਵਿੱਚ ਤੇ ਲਿਖਿਆ ਉਹ ਸਾਡੇ ਹੱਥਾਂ ਤੇ ਪੈਰਾਂ ਨਾਲੋਂ ਵੀ ਨੇੜੇ ਵਸਦਾ ਹੈ। ਉਹ ਜਿਹੜਾ ਇੰਨਾ ਨੇੜੇ ਹੈ ਸਾਡੇ, ਇੰਨਾ ਨਜ਼ਦੀਕ ਸਾਡੇ ਵਸਦਾ ਹੈ, ਜਦੋਂ ਮਨੁੱਖ ਉਸ ਨਜ਼ਦੀਕ ਵਸਦੇ ਹੋਏ ਪਰਮਾਤਮਾ ਨੂੰ ਦੂਰ ਜਾਣਨ ਲੱਗ ਪੈਂਦਾ ਹੈ, ਉਦੋਂ ਉਹ ਪਾਪ ਕਰਮ ਕਮਾਉਂਦਾ ਹੈ। ਅੱਗੇ ਸਤਿਗੁਰੂ ਜੀ ਨੇ ਇੱਕ ਪ੍ਰਮਾਣ ਹੋਰ ਲਿਆ, ਨਿਕਟ ਬੁੱਝੈ ਸੋ ਬੁਰਾ ਕਿਉ ਕਰੈ। ਜੇ ਕੋਈ ਮਨੁੱਖ ਉਸ ਪਰਮਾਤਮਾ ਨੂੰ ਆਪਣੇ ਨਾਲ, ਆਪਣੇ ਨੇੜੇ ਵਸਦਾ ਹੋਇਆ ਸਮਝ ਲਵੇ, ਪਹਿਚਾਨ ਲਵੇ, ਸੋ ਬੁਰਾ ਕਿਉ ਕਰੈ, ਉਹ ਫਿਰ ਕਦੀ ਬੁਰਾ ਕਰਮ ਨਹੀਂ ਕਰਦਾ। ਸੋ ਇਹ ਦੋ ਚੀਜ਼ਾਂ ਗੁਰਬਾਣੀ ਦੇ ਆਧਾਰ ਤੇ ਆਪਾਂ ਨੂੰ ਆਪਣੇ ਜੀਵਨ ਵਿੱਚ ਚੇਤੇ ਰੱਖਣੀਆਂ ਚਾਹੀਦੀਆਂ ਨੇ। ਜੇ ਆਪਾਂ ਪਰਮਾਤਮਾ ਨੂੰ ਨੇੜੇ ਜਾਣੀਏ ਤੇ ਪਾਪ ਕਰਮ ਕਰਨ ਤੋਂ ਬਚ ਜਾਂਦੇ ਹਾਂ, ਜੇ ਉਸ ਨੂੰ ਦੂਰ ਜਾਣੀਏ ਤੇ ਫਿਰ ਅਸੀਂ ਪਾਪਾਂ ਵਿੱਚ ਪ੍ਰਵਿਰਤ ਹੋ ਜਾਂਦੇ ਹਾਂ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਸ ਛੇਵੇਂ ਸ਼ਲੋਕ ਵਿੱਚ ਆਪਾਂ ਨੂੰ ਇਹ ਬਚਨ ਸਮਝਾਉਂਦੇ ਨੇ ਕਿ ਬਾਈ ਪਰਮਾਤਮਾ ਨੂੰ ਨੇੜੇ ਕਰਕੇ ਜਾਣੋ, ਉਹ ਸਦਾ ਹੀ ਸਾਡੇ ਨਾਲ ਵਸਦਾ ਹੈ। ਉਹ ਪਾਪੀਆਂ ਨੂੰ ਪਾਵਨ ਕਰਨ ਵਾਲਾ, ਉਹ ਡਰ ਨੂੰ ਦੂਰ ਕਰਨ ਵਾਲਾ ਤੇ ਨਿਖਸਮਿਆਂ ਦਾ ਖਸਮ, ਯਾਨੀ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਉਹਨਾਂ ਦਾ ਉਹ ਮਾਲਕ ਹੁੰਦਾ ਹੈ। ਅਗਲਾ ਬਚਨ ਹੈ ਸਤਿਗੁਰੂ ਜੀ ਦਾ ਸ਼ਲੋਕ ਨੰਬਰ 7, ਜਿਸ ਵਿੱਚ ਆਪ ਜੀ ਫਰਮਾਉਂਦੇ ਨੇ, ਤਨ ਧਨ ਜਿਹ ਤੋ ਕੋ ਦੀਓ ਤਾਂ ਸਿਉ ਨੇਹ ਨਾ ਕੀਨ।
ਜਿਸ ਮਾਲਕ ਨੇ ਸਾਨੂੰ ਇਹ ਤਨ ਦਿੱਤਾ ਤੇ ਫਿਰ ਧਨ ਦਿੱਤਾ। ਇੱਕ ਗੱਲ ਸਮਝਣ ਵਾਲੀ ਹੈ ਕਿ ਤਨ ਤੇ ਬਹੁਤ ਲੋਕਾਂ ਨੂੰ ਮਿਲਿਆ, ਤਕਰੀਬਨ 8 ਅਰਬ ਦੇ ਲਾਗੇ ਚਾਗੇ ਲੋਕ ਨੇ ਇਸ ਦੁਨੀਆ ਤੇ, ਇਸ ਧਰਤੀ ਉੱਤੇ ਵਸਦੇ। ਇੰਨਿਆਂ ਨੂੰ ਤਨ ਮਿਲਿਆ, ਸਰੀਰ ਮਿਲਿਆ, ਲੇਕਿਨ ਧਨ ਇਹਨਾਂ ਸਭਨਾਂ ਨੂੰ ਨਹੀਂ ਮਿਲਿਆ। ਕਈ ਲੋਕ ਤਾਂ ਇੱਥੋਂ ਤੱਕ ਆਤੁਰ ਹੁੰਦੇ ਨੇ ਧਨ ਤੋਂ ਕਿ ਰਾਤ ਨੂੰ ਕੀ ਖਾਣਾ ਹੈ, ਉਹਨਾਂ ਕੋਲ ਉਹ ਵੀ ਨਹੀਂ ਹੁੰਦਾ। ਕੱਲ੍ਹ ਨੂੰ ਕੱਪੜੇ ਕਿਹੜੇ ਪਹਿਨਣੇ ਨੇ, ਉਹ ਵੀ ਨਹੀਂ ਹੁੰਦੇ। ਜੇ ਤੁਸੀਂ ਪਤਾ ਨਹੀਂ ਵੇਖਿਆ ਗਰੀਬ ਲੋਕਾਂ ਨੂੰ ਕਿ ਨਹੀਂ, ਮੈਂ ਤੇ ਪਿੰਡਾਂ ਵਿੱਚੋਂ ਆਇਆ ਤੇ ਬਹੁਤ ਕੁਝ ਵੇਖਿਆ। ਲੋਕ ਤਰਸਦੇ ਨੇ ਰੋਟੀ ਦੇ ਟੁਕੜੇ ਨੂੰ, ਗਲ ਵਿੱਚ ਕੱਪੜਾ ਪਾਉਣ ਨੂੰ। ਤੁਸੀਂ ਜੇ ਉਸ ਪਾਸੇ ਸਾਊਥ ਵੱਲ ਕਦੀ ਗਏ ਹੋਵੋ ਇੰਡੀਆ ਵਿੱਚ, ਤੁਹਾਨੂੰ ਛੋਟੇ-ਛੋਟੇ ਬੱਚੇ ਬੱਸ ਅੱਡਿਆਂ ਤੇ, ਟ੍ਰੇਨ ਸਟੇਸ਼ਨ ਵਗੈਰਾ ਤੇ ਮਿਲ ਜਾਂਦੇ ਨੇ। ਤੁਸੀਂ ਕੇਲਾ ਖਾ ਕੇ ਛਿਲਕਾ ਬਾਹਰ ਸੁੱਟ ਦਿਓ, ਉਹ ਭੱਜ ਕੇ ਉਹ ਛਿਲਕਾ ਚੁੱਕਣ ਪੈ ਜਾਂਦੇ ਨੇ ਕਿ ਖਾ ਲਵਾਂਗੇ। ਤਨ ਤੇ ਉਹਨਾਂ ਨੂੰ ਵੀ ਮਿਲਿਆ, ਲੇਕਿਨ ਉਹਨਾਂ ਨੂੰ ਧਨ ਨਹੀਂ ਮਿਲਿਆ। ਤੇ ਜਿਨ੍ਹਾਂ ਲੋਕਾਂ ਨੂੰ ਤਨ ਤੇ ਧਨ ਦੋਵੇਂ ਚੀਜ਼ਾਂ ਮਿਲੀਆਂ ਨੇ, ਉਹਨਾਂ ਦਾ ਤੇ ਵਧੇਰੇ ਫਰਜ਼ ਬਣਦਾ ਹੈ ਕਿ ਉਹ ਰੱਬ ਨੂੰ ਚੇਤੇ ਕਰਨ, ਉਹਦਾ ਸ਼ੁਕਰ ਕਰਿਆ ਕਰਨ। ਪਰ ਅਸੀਂ ਇਹ ਸਭ ਕੁਝ ਲੈ ਕੇ ਭੁੱਲ ਜਾਂਦੇ ਹਾਂ। ਸਰੀਰ ਕਿੰਨਾ ਕੁ ਕੀਮਤੀ ਏ, ਇਹਦੇ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ। ਇਹਦਾ ਇੱਕ ਇੱਕ ਅੰਗ ਅਨਮੋਲ ਹੈ। ਜਿਨ੍ਹਾਂ ਕੋਲ ਉਹ ਅੰਗ ਨਹੀਂ ਹੁੰਦੇ, ਕਿਸੇ ਕੋਲ ਅੱਖਾਂ ਨਾ ਹੋਣ, ਕਿਸੇ ਕੋਲ ਕੰਨ ਨਾ ਹੋਣ, ਕਿਸੇ ਕੋਲ ਹੱਥ ਨਾ ਹੋਣ, ਕਿਸੇ ਕੋਲ ਲੱਤਾਂ ਨਾ ਹੋਣ, ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਇਹਨਾਂ ਅੰਗਾਂ ਦੀ ਕੀਮਤ ਕੀ ਏ, ਉਹ ਦੱਸਣਗੇ ਤੁਹਾਨੂੰ। ਆਪਾਂ ਨੂੰ ਸਭ ਕੁਝ ਫ੍ਰੀ ਮਿਲਿਆ, ਇਸ ਲਈ ਸਾਨੂੰ ਇਹਦੀ ਕਦਰ ਨਹੀਂ। ਗੁਰੂ ਸਾਹਿਬ ਆਖਦੇ ਨੇ, ਜਿਸ ਮਾਲਕ ਨੇ ਤੁਹਾਨੂੰ ਤਨ ਵੀ ਦਿੱਤਾ ਤੇ ਫਿਰ ਜ਼ਿੰਦਗੀ ਵਿੱਚ ਸਾਰੀਆਂ ਸਹੂਲਤਾਂ ਪ੍ਰਾਪਤ ਕਰਨ ਲਈ ਧਨ ਵੀ ਦੇ ਦਿੱਤਾ, ਤਾਂ ਸਿਉ ਨੇਹ ਨਾ ਕੀਨ, ਤੁਸੀਂ ਉਹਦੇ ਨਾਲ ਪਿਆਰ ਹੀ ਨਹੀਂ ਕੀਤਾ। ਸਾਡੀ ਕੋਈ ਛੋਟੀ ਜਿਹੀ ਸਹਾਇਤਾ ਕਰ ਦੇਵੇ ਜ਼ਿੰਦਗੀ ਜਿਉਂਦਿਆਂ, ਅਸੀਂ ਉਸ ਬੰਦੇ ਨੂੰ ਸਾਰੀ ਜ਼ਿੰਦਗੀ ਨਹੀਂ ਭੁਲਾਉਂਦੇ ਕਿ ਇਸ ਬੰਦੇ ਨੇ ਔਖੇ ਵੇਲੇ ਮੇਰਾ ਸਾਥ ਦਿੱਤਾ ਸੀ। ਹਾਲਾਂਕਿ ਉਹ ਬੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਏ, ਕਿਸੇ ਨੇ ਸਾਨੂੰ ਥੋੜ੍ਹੀ ਮਾਇਆ ਦੀ ਸਹਾਇਤਾ ਕਰਤੀ, ਕਿਸੇ ਨੇ ਕੋਈ ਨੌਕਰੀ ਲੈਣ ਵਿੱਚ ਸਾਡੀ ਸਹਾਇਤਾ ਕਰਤੀ, ਕਿਸੇ ਨੇ ਪੜ੍ਹਦਿਆਂ ਕੋਈ ਸਾਨੂੰ ਸਮਝਾ ਦਿੱਤੀਆਂ ਚਾਰ ਗੱਲਾਂ, ਅਸੀਂ ਸਾਰੀ ਜ਼ਿੰਦਗੀ ਉਹਨਾਂ ਨੂੰ ਚੇਤੇ ਰੱਖਦੇ ਹਾਂ। ਪਰ ਜਿਸ ਮਾਲਕ ਨੇ ਤਨ ਤੇ ਧਨ ਦਿੱਤਾ, ਉਹਨੂੰ ਅਸੀਂ ਕਦੇ ਵੀ ਯਾਦ ਨਹੀਂ ਕਰਦੇ। ਐਸਾ ਭੁਲਾ ਚੁੱਕੇ ਹਾਂ ਉਸ ਮਾਲਕ ਨੂੰ ਕਿ ਉਹ ਸਾਡੇ ਚਿੱਤ ਵਿੱਚ ਹੀ ਨਹੀਂ ਆਉਂਦਾ।
ਮਸਕੀਨ ਜੀ ਬੜਾ ਸੋਹਣਾ ਇੱਕ ਥਾਂ ਤੇ ਫਰਮਾਨ ਕਰਦੇ ਨੇ। ਉਹ ਕਹਿੰਦੇ ਨੇ, ਪਰਮਾਤਮਾ ਨੂੰ ਲੱਭਣ ਨਾ ਜਾਓ, ਉਹ ਗਵਾਚਾ ਹੋਇਆ ਨਹੀਂ, ਤੁਸੀਂ ਉਹਨੂੰ ਭੁਲਾ ਚੁੱਕੇ, ਉਹਨੂੰ ਯਾਦ ਕਰੋ। ਬਸ ਇੰਨੀ ਕੁ ਗੱਲ ਹੈ, ਕਿਤੇ ਜਾਣ ਦੀ ਜ਼ਰੂਰਤ ਨਹੀਂ। ਕੋਈ ਚੀਜ਼ ਭੁੱਲ ਜਾਏ ਤੇ ਆਪਾਂ ਬਹਿ ਕੇ ਉਹਨੂੰ ਯਾਦ ਕਰਦੇ ਹਾਂ, ਸਾਨੂੰ ਨਾ ਯਾਦ ਆਏ ਤੇ ਆਪਣੇ ਜੀਆਂ ਨੂੰ, ਪਰਿਵਾਰ ਨੂੰ ਪੁੱਛਦੇ ਹਾਂ ਵੀ ਇੱਥੇ ਕਰਕੇ ਮੈਂ ਕਿਤੇ ਆ ਫਲਾਣੀ ਚੀਜ਼ ਰੱਖੀ ਸੀ, ਹੁਣ ਮੈਨੂੰ ਲੱਭਦੀ ਨਹੀਂ, ਮੇਰੀ ਸਹਾਇਤਾ ਕਰੋ। ਜੇ ਅਸੀਂ ਇਹ ਸੋਚੀਏ ਕਿ ਅਸੀਂ ਰੱਬ ਨੂੰ ਸੱਚੀ ਮੁੱਚੀ ਭੁਲਾ ਚੁੱਕੇ ਹਾਂ, ਹੁਣ ਕਿਹਦੇ ਤੋਂ ਹੈਲਪ ਮੰਗੀਏ, ਕਿਹਦੇ ਤੋਂ ਸਹਾਇਤਾ ਮੰਗੀਏ ਕਿ ਸਾਡੀ ਸਹਾਇਤਾ ਕਰੋ, ਸਾਨੂੰ ਚੇਤੇ ਆ ਜਾਏ ਵੀ ਕਿੱਥੇ ਕਰਕੇ ਅਸੀਂ ਭੁਲਾਇਆ। ਗੁਰੂ ਜੀ ਬੈਠੇ ਨੇ, ਉਹ ਸਾਨੂੰ ਚੇਤਾ ਕਰਾਉਂਦੇ ਨੇ, ਉਹ ਯਾਦ ਕਰਾਉਂਦੇ ਨੇ ਕਿ ਉਹਨੂੰ ਲੱਭਣ ਜਾਣ ਲਈ ਬਾਹਰ ਭਟਕਣ ਦੀ ਲੋੜ ਨਹੀਂ, ਉਹ ਤੁਹਾਡੇ ਅੰਦਰ ਹੀ ਵਸਦਾ ਹੈ। ਬਾਹਰ ਟੋਲੈ ਸੋ ਭਰਮ ਭੁਲਾਹੀ, ਘਟ ਘਟ ਮੈਂ ਹਰ ਜੂ ਬਸੈ। ਉਹ ਤੁਹਾਡੇ ਅੰਦਰ ਵਸਦਾ, ਕਿਤੇ ਬਾਹਰ ਜਾਣ ਦੀ ਲੋੜ ਨਹੀਂ। ਜਿਸ ਮਾਲਕ ਨੇ ਤੁਹਾਨੂੰ ਬਈ ਇਹ ਸਭ ਕੁਝ ਦਿੱਤਾ ਏ, ਉਸ ਦੇ ਨਾਲ ਪਿਆਰ ਕਰੋ। ਜਿਹ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇ। ਜਿਸ ਮਾਲਕ ਦੀ ਕਿਰਪਾ ਨਾਲ ਤੁਹਾਨੂੰ ਇਹ ਅਨਮੋਲ ਦੇਹੀ ਮਿਲੀ ਏ, ਤੰਦਰੁਸਤ ਦੇਹੀ ਮਿਲੀ ਏ, ਨਾਲ ਉਸ ਮਾਲਕ ਨੇ ਧਨ ਦਿੱਤਾ ਏ, ਉਸ ਮਾਲਕ ਨੂੰ ਚੇਤੇ ਕਰੋ, ਉਹਦੇ ਨਾਲ ਪਿਆਰ ਕਰੋ, ਉਸ ਨੂੰ ਕਦੇ ਭੁਲਾਓ ਨਾ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਜੇ ਤੂੰ ਜ਼ਿੰਦਗੀ ਜਿਉਂਦਿਆਂ ਜਿਸ ਮਾਲਕ ਨੇ ਤੈਨੂੰ ਇਹ ਸਭ ਕੁਝ ਦਿੱਤਾ, ਤੂੰ ਉਹਦੇ ਨਾਲ ਪਿਆਰ ਨਹੀਂ ਕੀਤਾ, ਤੇ ਬਾਵਰੇ ਦਾ ਮਤਲਬ ਹੈ ਕਮਲੇ ਮਨੁੱਖ। ਐ ਕਮਲੇ ਮਨੁੱਖ, ਅਬ ਕਿਉ ਡੋਲਤ ਦੀਨ, ਹੁਣ ਕਿਉਂ ਆਤੁਰ ਹੋਇਆ ਫਿਰਦਾ ਹੈ? ਹੁਣ ਕਿਉਂ ਆਪਣੇ ਆਪ ਨੂੰ ਨਿਤਾਣਾ ਮਹਿਸੂਸ ਕਰਦਾ ਹੈ? ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦਾ ਹੈ, ਕਿਉਂ? ਕਿਉਂਕਿ ਜਿਹਦੇ ਨਾਲ ਤੂੰ ਜੁੜਨਾ ਸੀ, ਆਪਣੀ ਜ਼ਿੰਦਗੀ ਤੂੰ ਐਵੇਂ ਗਵਾ ਲਈ, ਉਹਦੇ ਨਾਲ ਜੁੜਿਆ ਨਹੀਂ। ਭਾਵ ਜਿਸ ਨੇ ਤੈਨੂੰ ਸਹਾਰਾ ਦੇਣਾ ਸੀ, ਜਿਹਨੇ ਤੈਨੂੰ ਡੋਲਣ ਤੋਂ ਬਚਾਉਣਾ ਸੀ, ਤੂੰ ਉਹਦੀ ਸੰਗਤ ਵਿੱਚ ਨਹੀਂ ਆਇਆ, ਤੂੰ ਉਹਦੇ ਨਾਲ ਪਿਆਰ ਹੀ ਨਹੀਂ ਕੀਤਾ। ਸੋ ਅੱਜ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਸ਼ਲੋਕ ਨੰਬਰ 7 ਤੇ। ਇਸ ਤੋਂ ਅੱਗੇ ਫਿਰ ਆਪਾਂ ਅਗਲੀ ਕਥਾ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਗੁਰੂ ਮਹਾਰਾਜ ਮਿਹਰ ਕਰੇ, ਆਪਾਂ ਜਿੰਨੇ ਸੰਗਤ ਵਿੱਚ ਸਾਧ ਸੰਗਤ ਰੂਪ ਵਿੱਚ ਬੈਠਦੇ ਹਾਂ, ਜੋ ਗੁਰੂ ਮਹਾਰਾਜ ਆਪਾਂ ਨੂੰ ਸਮਝਾਉਂਦੇ ਨੇ, ਆਪਾਂ ਉਸ ਨੂੰ ਆਪਣੇ ਜੀਵਨ ਵਿੱਚ ਅਮਲ ਵਿੱਚ ਲਿਆਈਏ। ਉਸ ਮਾਲਕ ਨੂੰ ਚੇਤੇ ਕਰਿਆ ਕਰੀਏ। ਚਾਹੀਦਾ ਤੇ ਸਦਾ ਹੀ ਉਹਨੂੰ, ਕਦੇ ਵੀ ਨਾ ਸਾਨੂੰ ਭੁੱਲੇ, ਪਰ ਥੋੜ੍ਹਾ ਸਮਾਂ ਸਵੇਰੇ, ਸ਼ਾਮ, ਦੁਪਹਿਰੇ ਜਦੋਂ ਵੀ ਸਮਾਂ ਮਿਲੇ, ਉਹਦੀ ਯਾਦ ਵਿੱਚ ਜ਼ਰੂਰ ਬੈਠਣਾ ਚਾਹੀਦਾ, ਤਾਂ ਜੋ ਸਹਿਜੇ ਸਹਿਜੇ ਹੌਲੀ ਹੌਲੀ ਸਾਡੀ ਸੁਰਤ ਉਹਦੇ ਨਾਲ ਜੁੜਨ ਲੱਗੇ ਤੇ ਉਹ ਸਾਡੇ ਚੇਤੇ ਵਿੱਚ ਵਸ ਜਾਏ। ਜਿੱਦਣ ਚੇਤੇ ਵਿੱਚ ਵਸ ਗਿਆ, ਫਿਰ ਕਿਸੇ ਨਾਮ ਜਪਣ ਦੀ ਲੋੜ ਨਹੀਂ, ਕਿਸੇ ਹੋਰ ਇਹੋ ਜਿਹੇ ਕਰਮ ਦੀ ਲੋੜ ਨਹੀਂ, ਬਸ ਚਿੱਤ ਵਿੱਚ ਆ ਗਿਆ ਤੇ ਆ ਗਿਆ। ਇਹੋ ਹੀ ਪਰਮਾਤਮਾ ਨਾਲ ਮਿਲਾਪ ਹੁੰਦਾ ਹੈ। ਸੋ ਤੁਸੀਂ ਬੜੇ ਪਿਆਰ ਨਾਲ ਅੱਜ ਦੀ ਵਿਚਾਰ ਨੂੰ ਸੁਣਿਆ। ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਮੇਰੇ ਪਾਸੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।